ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਾਗਥਾਲਾ ਕਲਾਂ ਦੇ ਵਿੱਚ। ਭਾਗਥਾਲਾ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ ਇਹ, ਤੇ ਕੱਬਰ ਵੱਛੇ ਤੋਂ ਸਿੱਧੀ ਸੜਕ ਭਾਗਥਾਲੇ ਪਿੰਡ ਦੇ ਵਿੱਚ ਆਉਂਦੀ ਆ ਤੇ ਪੱਖੀ ਤੋਂ ਵੀ ਸਿੱਧੀ ਸੜਕ ਆਉਂਦੀ ਆ, ਕਲਾਸਾਂ ਤੋਂ ਵੀ ਸਿੱਧੀ ਸੜਕ ਆਉਂਦੀ ਆ। ਮੰਨ ਲਾ ਸੈਂਟਰ ਦੇ ਵਿਚਾਲੇ ਆ ਇਹਨਾਂ ਦੇ ਪਿੰਡ ਭਾਗਥਾਲਾ। ਭਾਗਥਾਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਗਾਂ ਦੀ ਵੀਡੀਓ ਦਿਖਾਉਣੀ ਆ ਤੇ ਗਾਂ ਦਿਖਾਉਣੀ ਆ ਜਿਹੜੀ ਤੁਹਾਨੂੰ ਮਿੱਤਰੋ ਇੱਕ ਮੱਝਾਂ ਵਰਗੀ। ਕੀ ਇਹਦੀ ਡਿਟੇਲ ਆ, ਕਿੰਨੇ ਦਿਨ ਦੇ ਸੂਣ ਦੇ ਵਿੱਚ ਬਾਕੀ ਆ, ਕੀ ਜਾਣਕਾਰੀ ਆ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਆਪਾਂ। ਆਜੋ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ।
ਸਿਹਤਾਂ ਠੀਕ ਠਾਕ ਆ ਭਰਾ ਦੀ?
ਵਧੀਆ ਜੀ ਵਧੀਆ, ਆਪਦੇ ਸੁਣਾਓ।
ਇੱਕ ਵਾਰੀ ਨਾਮ ਦੱਸੀ ਵੀਰੇ ਆਪਣਾ।
ਮੇਰਾ ਨਾਮ ਜਗਮੀਤ ਸਿੰਘ ਜੀ।
ਠੀਕ ਆ ਬ੍ਰਦਰ, ਵੈੜ ਕਿੰਨਵਾਂ ਸੂਆ ਸੂੰਦੀ ਆ?
ਤੀਜੇ ਸੂਏ ਆ ਵੀਰੇ।
ਤੀਜੇ ਸੂਏ।
ਹਾਂਜੀ।
ਤੇ ਕਿੰਨੇ ਦਿਨ ਪਏ ਆ ਹਜੇ ਵੀਰੇ?
ਇਹਦੇ ਵੀ ਦੋ ਤਰੀਕ ਨੂੰ ਦਿਨ ਪੂਰੇ ਆ।
ਦੋ ਤਰੀਕ ਨੂੰ ਦਿਨ ਪੂਰੇ, ਅੱਜ ਛੱਬੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਹਨਾ।
ਹਾਂ, ਛੱਬੀ ਨੂੰ
ਛੇ ਦਿਨ ਤਾਂ ਹਜੇ ਮੰਨ ਲਾ ਇਹਦੇ ਦਿਨ ਪੂਰੇ ਹੋਣ 'ਚ ਹੀ ਪਏ ਆ।
ਪਏ ਆ।
ਤੇ ਲੇਵਾ ਲੂਵਾ ਤਾਂ ਫਿਰ ਹੋਰ ਵੀ ਤਿਆਰ ਕਰ ਜੂ ਬਾਈ ਹਨਾ।
ਕਰੂਗੀ ਵੀਰੇ, ਦਿਨਾਂ ਤੇ ਤਾਂ ਕਰਦੀ ਕਰਦਾ ਜਾਨਵਰ ਇਹਦੇ ਹੋਰ ਕਰੂਗਾ, ਇੰਨਾ ਹੀ ਹੋਰ ਕਰ।
ਠੀਕ ਆ ਬਾਈ, ਠੀਕ ਆ। ਦੁੱਧ ਕਿੰਨਾ ਕੁ ਚੋ ਲੈਂਦੇ ਰਹੇ ਆਪਾਂ ਬਾਈ?
ਡੰਗ ਦਾ ਬਈ ਬਾਰਾਂ ਤੇਰਾਂ ਕਿਲੋ ਚ।
ਬਾਰਾਂ ਤੇਰਾਂ ਕਿਲੋ ਡੰਗ ਦਾ ਚੋ ਲੈਂਦੇ ਆ।
ਹਾਂ, ਨਾਰਮਲ ਸੇਵਾ ਤੇ ਬਾਰਾਂ
ਨਾਰਮਲ ਸੇਵਾ ਦੇ ਜਾਣੀ ਕਿ ਤੇਈ ਚੌਵੀ ਕਿਲੋ ਦੁੱਧ ਦੇ ਦਿੰਦੀ ਆ।
ਦੇ ਦਿੰਦੀ ਆ।
ਠੀਕ ਆ ਬਾਈ। ਤੇ ਟੀਕਾ ਫਿਰ ਵੀਰੇ ਨਾਰਮਲ ਹੀ ਭਰਾਇਆ ਹੋਇਆ ਕਿ ਚੰਗਾ ਭਰਾਇਆ?
ਨਹੀਂ, ਇਹ ਡੈਨਮਾਰਕ ਦਾ ਭਰਾਇਆ ਹੋਇਆ, ਡੈਨਮਾਰਕ ਦਾ।
ਠੀਕ ਆ ਵੀਰੇ, ਠੀਕ ਆ। ਕਿਹੜਾ ਬਾਈ? ਡੈਨਮਾਰਕ ਦਾ। ਠੀਕ ਆ ਵੀਰੇ।
ਹਾਂਜੀ, ਜਰਸੀ ਦਾ।
ਤੇ ਬਾਈ ਕੀ ਰੇਟ ਰਹੂਗਾ ਇਹਦਾ?
ਰੇਟ ਵੀਰੇ ਅੱਸੀ ਹਜ਼ਾਰ ਰੁਪਈਆ ਮੁੱਲ ਕਰ ਦਿਆਂਗੇ।
ਅੱਸੀ ਹਜ਼ਾਰ ਰੁਪਇਆ। ਮਾਨਤਾਨ ਇਹਦੇ ਵਿੱਚੋਂ ਕੋਈ ਬਾਈ? ਠੀਕ ਹੈ ਵੀਰੇ। ਤੋਰੀ ਬਾਈ ਕੱਢੀ ਬਾਹਰ ਨੂੰ ਭਰਾ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਦਿਨ ਲੈ ਜੂਗੀ ਹਜੇ ਪੰਜ ਸੱਤ, ਕਰਮਾਂ ਵਾਲੀ ਨੇ ਟੌਰਾਂ ਨਾਲ ਲੈ ਜਾਣੇ, ਦਸ ਵੀ ਲਿਜਾ ਸਕਦੀ ਆ। ਉਂਝ ਬਾਡੀ ਬਣਤਰ ਵੱਲੋਂ ਪਲੀ ਪੁਲੀ ਚੰਗੀ ਆ, ਨਿੱਗਰ ਵਜਨ ਵਾਲੀ ਗਾਂ ਆ। ਲਿਆ ਵੀਰੇ, ਢਿੱਡ ਦੇ ਵਿੱਚ ਗਾਂ ਦੇ ਵਜਨ ਬਹੁਤ ਆ, ਉਂਝ ਵੀ ਪਲੀ ਪੁਲੀ ਸੰਭੀ ਹੋਈ ਆ, ਮਤਲਬ ਇਹ ਨਹੀਂ ਹੈਗਾ ਵੀ ਲੱਸੀ ਫਿੱਕੀ ਨਹੀਂ ਕਹਿ ਸਕਦੇ ਆਪਾਂ। ਬਾਰਾਂ ਤੇਰਾਂ ਕਿਲੋ ਡੰਗ ਦਾ ਦੁੱਧ ਦੇ ਦਿੰਦੀ ਆ ਵੀ ਬਾਈ ਚੌਵੀ ਪੱਚੀ ਕਿਲੋ ਦੁੱਧ ਖੁੱਲਾ ਡੁੱਲਾ ਦੇ ਦਿੰਦੀ ਆ। ਇਹਦਾ ਦੇਣਾ ਵੀ ਬਣਦਾ ਕਿਉਂਕਿ ਇਹੋ ਜਿਹੀ ਗਾਂ ਦੇ ਕਿਲੋ ਕਿਲੋ ਦਾ ਥਣਾਂ ਦੀ ਦੁੱਧ ਹੋ ਜਾਂਦਾ, ਕਿਉਂਕਿ ਥਣ ਗਾਂ ਨੂੰ ਬਹੁਤ ਚੰਗਾ ਲੱਗਿਆ। ਬਣਦੇ ਵੀਰੇ, ਮੱਝਾਂ ਵਰਗਾ ਥਣ ਲੱਗਾ ਹੋਇਆ, ਦੇਖ ਸਕਦੇ ਆ ਤੁਸੀਂ ਆਪ ਵੀ ਭਰਾ ਇਹਨੂੰ। ਆ ਵੇਖੋ ਤੁਸੀਂ ਥਣ ਦਾ ਸਾਈਜ਼ ਕਰਾਂ ਦੀ, ਮਈਆਂ ਦੇ ਥਣ ਵਰਗਾ ਥਣ ਆ ਜਮਾਂ ਇਹਨੂੰ। ਦਿਨ ਹਜੇ ਲੈ ਜਾਣੇ ਆ ਪੰਜ ਸੱਤ, ਪੰਜਾਂ ਸੱਤਾਂ ਦਿਨਾਂ ਜੇ ਇਹਨੇ ਕਾਫੀ ਸੋਹਣਾ ਹਵਾਨਾ ਜਿਹੜਾ ਤਿਆਰ ਕਰ ਲੈਣਾ। ਕੀਤਾ ਹੁਣ ਵੀ ਸੋਹਣਾ ਹੋਇਆ, ਪਰ ਹਜੇ ਹੋਰ ਵੀ ਬਣਾ ਜੂਗੀ। ਅੱਸੀ ਹਜ਼ਾਰ ਰੁਪਿਆ ਡਿਮਾਂਡ ਆ, ਸੂਆ ਇਹਦਾ ਤੀਜਾ। ਵੀਰੇ ਨੰਬਰ ਦਈ ਕਿਰਾਂ ਦੀ ਭਰਾ ਆਪਣਾ।
ਅਠਾਨਵੇਂ ਇੱਕ ਪੰਜਾਹ ਤਰਤਾਲੀ ਸੱਤ ਸੰਤਾਲੀ ਵੀਰੇ, ਅਠਾਨਵੇਂ ਇੱਕ ਪੰਜਾਹ ਤਰਤਾਲੀ ਸੱਤ ਸੰਤਾਲੀ
ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਅਠਾਨਵੇਂ ਇੱਕ ਸੌ ਪੰਜਾਹ ਤਰਤਾਲੀ ਸੱਤ ਸੰਤਾਲੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਸੱਤ ਸੰਤਾਲੀ।
ਪਿੰਡਾ ਭਾਗਥਲਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ, ਸ਼ੁਕਰੀਆ।